ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭੀਮ।
ਅੱਛਾ, ਜੈ ਭੀਮ ਦੇ ਨਾਮ ਤੇ ਆਵਾਜ਼ ਬੜੀ ਘੱਟ ਆਈ ਹੈ ਨਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਗੱਲ ਦੱਸਾਂਗਾ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਉਹਨਾਂ ਨੇ 25 ਸਾਲ ਸਾਡੇ ਲਈ ਸੰਘਰਸ਼ ਕੀਤਾ ਸੀਗਾ। ਸੰਘਰਸ਼ ਕਰਨ ਤੋਂ ਬਾਅਦ ਚ ਕਾਨੂੰਨ ਮੰਤਰੀ ਬਣੇ ਸੀਗੇ। ਕਾਨੂੰਨ ਮੰਤਰੀ ਬਣਦਿਆਂ ਨਾਲ ਹੀ ਉਹਨਾਂ ਨੇ ਸਾਡੇ ਸੰਵਿਧਾਨ 'ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉਹਨਾਂ ਦੇ ਸੰਘਰਸ਼ ਦੇ ਪਹਿਲਾਂ ਨਾ ਤਾਂ ਅਸੀਂ ਵੋਟ ਪਾ ਸਕਦੇ ਸੀਗੇ, ਨਾ ਪੜ੍ਹ ਸਕਦੇ ਸੀ, ਨਾ ਮਕਾਨ ਪਾ ਸਕਦੇ ਸੀਗੇ, ਨਾ ਅਸੀਂ ਪਾਣੀ ਪੀ ਸਕਦੇ ਸੀ। ਇਹ ਸਾਰੇ ਹੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲੈ ਕੇ ਦਿੱਤੇ ਆ। ਅਸੀਂ ਉਹਨਾਂ ਦੇ ਰੂਮ ਰੂਮ ਕਰਜ਼ਾਈ ਹਾਂ, ਜਿਨ੍ਹੇ ਸਾਡੇ ਲਈ ਇੰਨਾ ਕੁਝ ਕੀਤਾ, ਉਹਨਾਂ ਦਾ ਨਾਅਰਾ ਬਣਦਾ, ਪਰ ਆਵਾਜ਼ ਢਿੱਲੀ ਜਿਹੀ ਨਹੀਂ ਆਣੀ ਚਾਹੀਦੀ। ਮੈਂ ਦੁਬਾਰਾ ਕਹਾਂਗਾ ਜੈ ਭੀਮ, ਤੁਸੀਂ ਪੂਰੇ ਜ਼ੋਰ ਨਾਲ ਖਿੱਚ ਕੇ ਕਰਨਾ ਹੈ। ਜੈ ਭਾਰਤ, ਜੈ ਭੀਮ, ਜੈ ਭੀਮ, ਹੁਣ ਹੋਈ ਗੱਲ।
ਜੈ ਭੀਮ, ਜੈ ਭੀਮ। ਜੈ ਭਾਰਤ।
ਅੱਜ ਅਸੀਂ ਜੰਡ ਵਾਲੇ ਭੀਮੇ ਸ਼ਾਹ ਮਨਰੇਗਾ ਮਜ਼ਦੂਰਾਂ ਦੇ ਹੱਕ ਵਿੱਚ ਪਹੁੰਚੇ ਹੋਏ ਆ। ਮੈਂ ਪਹਿਲਾਂ ਦੱਸਣਾ ਚਾਹਾਂਗਾ ਕਿ ਆਪਣੀ ਜਥੇਬੰਦੀ ਜਦੋਂ ਕੰਮ ਕਰਦੀ ਆ ਤਾਂ ਨਾਲ ਉਹਨਾਂ ਨੂੰ ਮੁਲਾਜ਼ਮ ਵੀ ਸਹਿਯੋਗ ਦਿੰਦੇ ਆ। ਸਾਡੇ ਫਿਰੋਜ਼ਪੁਰ ਦੇ ਵਿੱਚ ਜਦੋਂ ਅਸੀਂ ਮੀਟਿੰਗ ਕਰਦੇ ਆ, ਸਰਕਾਰੀ ਮੀਟਿੰਗ ਹੁੰਦੀ ਆ, ਆਹ ਮੀਟਿੰਗ ਦਾ ਲੈਟਰ ਆ ਜਿਹੜਾ ਐਡੀਸ਼ਨਲ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦਾ ਹੈ, ਲੇਕਿਨ ਇਸੇ ਤਰ੍ਹਾਂ ਥੋੜ੍ਹੇ ਦਿਨਾਂ ਨੂੰ ਤੁਹਾਨੂੰ ਇੱਕ ਫਾਜ਼ਿਲਕੇ ਦੇ ਡਿਪਟੀ ਕਮਿਸ਼ਨਰ ਦਾ ਵੀ ਲੈ ਕੇ ਦਵਾਂਗੇ। ਤਾਂ ਆਰਡਰਾਂ ਮੁਤਾਬਕ ਅਸੀਂ ਕੰਮ ਲੈ ਕੇ ਦਿੰਨੇ ਆ। ਕੋਈ ਇਹ ਹੈ ਨਹੀਂਗਾ ਕਿ ਐਵੇਂ ਕੱਚੇ ਬੰਦੇ ਆ, ਐਵੇਂ ਹੀ ਤੁਰੇ ਫਿਰਦੇ ਆ, ਚਾਹੇ ਅਸੀਂ ਕਾਨੂੰਨ ਤੋਂ ਬਾਹਰ ਹੋ ਕੇ ਕੰਮ ਕਰਦੇ ਆ। ਅੱਜ ਜੰਡ ਵਾਲੇ ਭੀਮੇ ਸ਼ਾਹ ਦੇ ਵਿੱਚ ਬਹੁਤ ਵੱਡਾ ਸੰਘਰਸ਼, ਸਾਡੀ ਬੱਚੀ, ਕੀ ਨਾਮ ਦੱਸਿਆ ਸੀ? ਜੋਗਿੰਦਰ ਕੌਰ, ਸਾਡੇ ਬਾਬਾ ਜੀ ਦੇ ਨੂੰਹ ਨੇ। ਇਹ ਬਾਬਾ ਜੀ ਸਾਡੇ ਤੋਂ ਕਾਫੀ ਚਿਰ ਦੇ ਜੁੜੇ। ਇਹਨਾਂ ਨੇ ਕਾਫੀ ਤੁਹਾਡੇ ਨਰੇਗਾ ਦੇ ਵਿੱਚ ਸੰਘਰਸ਼ ਕੀਤਾ, ਜਿਹਦੇ ਵਿੱਚ ਲੋਕਪਾਲ ਦੇ ਕੇਸ ਲੱਗਿਆ ਸੀਗਾ। ਉਹ ਕੇਸ ਜਦੋਂ ਜਿੱਤ ਕੇ ਆਏ ਆ ਤੇ ਉਹਨਾਂ ਦੀ ਇੱਕ ਕਾਪੀ ਅਰਨੀ ਵਾਲੇ ਬਲਾਕ 'ਚ ਜਦੋਂ ਗਈ ਤਾਂ ਹੁਣ ਉਹਨਾਂ ਨੇ ਪੰਚਾਇਤ ਨੂੰ ਤਲਬ ਕੀਤਾ ਮਨਰੇਗਾ ਦੇ ਕੰਮ ਦੇ ਵਿੱਚ। ਤਾਂ ਇੱਥੇ ਆਉਣ ਤੇ ਤੁਸੀਂ ਸਾਰਿਆਂ ਨੇ ਦੱਸਿਆ, ਤਾਂ ਨਾਲ ਇਸ ਤੋਂ ਪਹਿਲਾਂ ਹੋਰ ਵੀ ਮੈਨੂੰ ਫੋਨ ਜਾਂਦੇ ਰਹੇ ਕਿ ਤੁਹਾਡੀ ਦਿਹਾੜੀ ਜਿਹੜੀ ਹੈਗੀ ਲਗਭਗ 250 ਵੀ ਨਹੀਂ ਪੈਂਦੀ।
ਨਹੀਂ ਪੈਂਦੀ।
ਪਰ ਤੁਸੀਂ ਨੈੱਟ ਤੋਂ ਵੇਖੋ, ਨੈੱਟ ਤੇ ਆ ਕੇ ਵੇਖੋ, ਤੁਹਾਡੀ ਦਿਹਾੜੀ ਜਿਹੜੀ ਹੈਗੀ ਆ 346 ਰੁਪਏ ਦਿਹਾੜੀ ਆ ਤੇ ਪਲੱਸ 10% ਖਰਚਾ। 46 ਦੇ ਵਿੱਚ 35 ਰੁਪਏ ਤੁਹਾਡੇ ਉੱਪਰਲੇ ਖਰਚਾ ਹੈ ਇੱਕ ਦਿਹਾੜੀ ਦੇ ਵਿੱਚ, ਤੇ 350 ਦਿਹਾੜੀ ਹੈਗੀ ਆ। ਉਹਨੂੰ ਜਦੋਂ ਜੋੜ ਦਈਏ ਤੇ ਆਪਾਂ ਨੂੰ 380-85 ਰੁਪਏ ਬਣਦੇ ਆ।
ਹੁਣ 385 ਰੁਪਏ ਜੇ ਤੁਹਾਡੀ ਦਿਹਾੜੀ ਬਣੀ ਆ, ਤਾਂ ਤੁਹਾਨੂੰ ਹਿਸਾਬ ਨਾਲ 130 ਰੁਪਏ ਜਿਹੜੀ ਹੈਗੀ ਘੱਟ ਦਿਹਾੜੀ ਮਿਲਦੀ ਪਈ ਹੈ। ਪਰ ਘੱਟ ਦਿਹਾੜੀ ਜਿਹੜੇ ਅਨੁਸੂਚਿਤ ਜਾਤੀ ਦੇ ਲੋਕ ਨੇ, ਜਦੋਂ ਉਹਨਾਂ ਨੂੰ ਸਰਕਾਰ ਚਾਹੇ ਕੋਈ ਪ੍ਰਾਈਵੇਟ ਬੰਦਾ ਦਿਹਾੜੀ ਘੱਟ ਦਿੰਦਾ, ਇੱਕ ਬੰਧਵਾ ਮਜ਼ਦੂਰੀ ਦੇ ਹਿਸਾਬ ਤੇ ਇੱਕ ਪਰਚਾ ਦਰਜ ਹੁੰਦਾ। ਜੇ ਤੁਹਾਨੂੰ ਲੈਣ ਦਾ ਵੱਲ ਹੋਵੇ ਤੇ ਤੁਸੀਂ ਪਰਚਾ ਦਰਜ ਕਰਾ ਸਕਦੇ ਹੋ, ਠੀਕ ਹੈ, ਦੇ ਨਹੀਂ ਸਕਦੇ। ਤਾਂ ਮੈਂ ਬੇਨਤੀ ਕਰੂੰਗਾ, ਸਾਡੇ ਵਿੱਚ ਰਜਿੰਦਰ ਸਿਆਲ ਜੀ ਵੀ ਆਏ ਆ, ਉਹ ਵੀ ਇੱਕ ਲਾਈਨ ਕਰਨਗੇ, 1 ਮਿੰਟ ਵਾਸਤੇ ਬੋਲ ਸਕਦੇ ਆ। ਸਾਡੇ ਚ ਕੁਲਦੀਪ ਸਿੰਘ ਵੀ ਆਏ ਆ। ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਜਿਹੜੀ ਗੱਲ ਕਰਨੀ ਆ, ਉਹ ਕਰਿਓ ਜੀ। ਉਸ ਤੋਂ ਬਾਅਦ ਐਂਡ ਮੈਂ ਕਰਾਂਗਾ। ਰਜਿੰਦਰ ਸਿਆਲ ਜੀ ਸਾਡੇ ਆਏ ਹੋਏ ਆ, 2 ਮਿੰਟ ਲਈ ਉਹਨਾਂ ਨੂੰ ਟਾਈਮ ਹੈ।
ਜੈ ਭੀਮ, ਜੈ ਭਾਰਤ।
ਜੈ ਭਾਰਤ।
ਆਪਾਂ ਸਾਰੇ ਇੱਥੇ ਨਰੇਗਾ ਦੇ ਕੰਮ ਵਾਸਤੇ ਇਕੱਠੇ ਹੋਏ ਆ। ਆਪਾਂ ਆਪਣੇ ਹੱਕਾਂ ਵਾਸਤੇ, ਹੱਕ ਕਿਵੇਂ ਲੈਣੇ ਆ, ਉਹਦੇ ਵਾਸਤੇ ਇਕੱਠੇ ਹੋਏ ਆ। ਜਿਹੜੀ ਪਿੰਡ ਦੇ ਵਿੱਚ ਜਿਹੜੀ ਨਰੇਗਾ ਦੇ ਸੰਬੰਧ ਵਿੱਚ ਪਰੇਸ਼ਾਨੀਆਂ ਆਈਆਂ ਨੇ, ਉਹਨਾਂ ਦਾ ਆਪਾਂ ਹੱਲ ਲੱਭਣਾ ਹੈਗਾ, ਹੱਲ ਕਰਨਾ ਹੈਗਾ। ਤੇ ਉਹਦੇ ਨਾਲ ਨਾਲ ਇੱਕ ਨਵੀਂ ਜਿਹੀ ਗੱਲ ਵੀ ਹੈ, ਪੁਰਾਣੀ ਜਿਹੀ ਗੱਲ ਵੀ ਲੱਗਦੀ ਆ ਕਿ ਜਿਹੜਾ ਆਪਣੇ ਨਰੇਗਾ ਮਜ਼ਦੂਰ ਦਾ ਬੱਚਾ ਜਿਹੜਾ, ਉਹਨੂੰ ਵਧੀਆ ਪੜ੍ਹਾਈ ਕਿਵੇਂ ਮਿਲੇ, ਉਹਦੇ ਬਾਰੇ ਵੀ ਅਸੀਂ ਜਾਣਕਾਰੀ ਦਿੱਤੀ ਆ, ਜਿਹੜੀ ਕਿ ਪੰਜਾਬ ਸਰਕਾਰ ਅਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵੀ ਆਰਡਰ ਜਾਰੀ ਕੀਤੇ ਆ ਕਿ ਹਰੇਕ ਸਕੂਲ ਦੀ ਹਰੇਕ ਜਮਾਤ ਦੇ ਵਿੱਚ 25% ਕੋਟਾ ਜਿਹੜਾ ਨਾ, ਉਸ ਬੱਚੇ ਨੂੰ ਦਾਖਲਾ ਦਿੱਤਾ ਜਾਵੇਗਾ, ਜਿਹੜਾ ਗਰੀਬ ਹੈ, ਜਿਹੜਾ ਕਿ ਨਰੇਗਾ ਦਾ ਮਜ਼ਦੂਰ ਹੈ, ਉਹਦੇ ਬੱਚਿਆਂ ਨੂੰ ਦਿੱਤਾ ਜਾਵੇਗਾ। ਉਹ ਕਲਾਸ ਦੇ ਵਿੱਚ ਜੇ 30 ਬੱਚੇ ਨੇ ਤਾਂ ਸੱਤ ਬੱਚਿਆਂ ਦੀ ਗਿਣਤੀ ਜਿਹੜੀ ਹੈ ਆਪਣੇ ਮਜ਼ਦੂਰਾਂ ਦੇ, ਗਰੀਬਾਂ ਦੇ ਬੱਚਿਆਂ ਦੀ ਹੋਣੀ ਹੈ। ਉਹ ਭਾਵੇਂ ਵਧੀਆ ਤੋਂ ਵਧੀਆ ਅੰਗਰੇਜ਼ੀ ਸਕੂਲ ਹੈਗਾ ਤੇ ਭਾਵੇਂ ਸਰਕਾਰੀ ਸਕੂਲ ਹੈਗਾ, ਹਰੇਕ ਸਕੂਲ ਦੇ ਵਿੱਚ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਨਗੇ। ਤੁਸੀਂ ਹਿੰਮਤ ਮਾਰ ਕੇ ਅੰਗਰੇਜ਼ੀ ਦੇ ਸਕੂਲ, ਜਿਹਦੇ ਵਿੱਚ CBSE syllabus ਹੈਗਾ ਤੇ ICSE syllabus ਹੈਗਾ, ਉਹਨਾਂ ਵਿੱਚ ਪਹੁੰਚ ਕਰਨੀ ਹੈ। ਬੱਗਾ ਜੀ ਦੀ ਅਗਵਾਈ ਹੇਠ, ਆਪਣਾ ਕੀ ਨਾਂ ਤੁਹਾਡਾ? ਹਾਂਜੀ, ਜੋਗਿੰਦਰ ਕੌਰ ਦੀ ਅਗਵਾਈ ਹੇਠ। ਤੇ ਜੇ ਆਪਾਂ ਇਸ ਪਿੰਡ ਦੇ ਵਿੱਚੋਂ 50 ਬੱਚੇ ਵੀ ਆਪਾਂ ਵਧੀਆ ਸਕੂਲਾਂ ਵਿੱਚ ਦਾਖਲਾ ਕਰਾ ਦਿੰਦੇ ਹਾਂ, ਤੇ ਇੱਥੇ ਜਿਹੜੀ ਹੈ ਨੁਹਾਰ ਜਿਹੜੀ ਹੈ ਪੜ੍ਹਾਈ ਦੀ ਹੈ ਬਦਲ ਜਾਵੇਗੀ, ਬੱਲੇ ਬੱਲੇ ਹੋ ਜਾਵੇਗੀ। ਔਰ ਇਹ ਜਿਹੜੀ ਪੜ੍ਹਾਈ ਹੈ, ਇਹ ਇਸ ਤਰ੍ਹਾਂ ਦੀ ਪੜ੍ਹਾਈ ਹੈ, ਜਦੋਂ ਤੁਹਾਡਾ ਬੱਚਾ 12 ਪਾਸ ਜਾਂ BA ਪਾਸ ਕਰਕੇ ਨਿਕਲੂਗਾ ਤੇ ਵਧੋ ਵਧੀ ਨੌਕਰੀ ਵਾਲੇ ਕੰਪਨੀਆਂ ਜਿਹੜੀਆਂ ਤੁਹਾਡੇ ਘਰੇ ਪਹੁੰਚਣਗੀਆਂ। ਇੰਨਾ ਹੀ ਕਹਿੰਦਾ ਮੈਂ ਤੁਹਾਨੂੰ ਯਾਦ ਕਰਾਉਣਾ ਵੀ ਇਹ ਕੰਮ ਲੈਣ ਵਾਸਤੇ ਆਪਾਂ ਨਰੇਗਾ ਦੇ ਨਾਲ ਨਾਲ ਆਪਣੇ ਬੱਚਿਆਂ ਦਾ ਭਵਿੱਖ ਆਪ ਬਣਾਉਣਾ ਹੈਗਾ ਤੇ ਆਪਾਂ ਪੂਰੀ ਤਿਆਰੀ ਕਰਨੀ ਹੈਗੀ ਹੈ, ਰਲ ਮਿਲ ਕੇ ਅੱਗੇ ਵਧਣਾ ਹੈਗਾ। ਜੈ ਭੀਮ, ਜੈ ਭਾਰਤ।
ਜੈ ਭਾਰਤ, ਜੈ ਭੀਮ, ਜੈ ਭਾਰਤ। ਜੈ ਭਾਰਤ।
ਮੇਰਾ ਨਾਂ ਕੁਲਦੀਪ, ਮੈਂ ਭੱਠਾ ਮਜ਼ਦੂਰ ਯੂਨੀਅਨ ਦਾ ਆਗੂਆਂ, ਪ੍ਰਧਾਨਾਂ, ਤੇ ਮੈਂ ਸਭ ਨੂੰ ਤੁਹਾਨੂੰ ਇਹ ਦੱਸਣਾ ਚਾਹਣਾ ਕਿ ਬਿਲਕੁਲ ਸਾਡੇ ਹੱਕਾਂ ਲਈ ਸਾਨੂੰ ਖੜਨਾ ਚਾਹੀਦਾ ਹੈ। ਅੱਜ ਜਿਸ ਤਰ੍ਹਾਂ ਤੁਸੀਂ ਖੜੇ ਜੇ ਆਪਣੇ ਹੱਕ ਲੈਣ ਵਾਸਤੇ, ਤੇ ਸਾਨੂੰ ਜੋ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਨੇ, ਸਾਡੇ ਨਰੇਗਾ ਮਜ਼ਦੂਰਾਂ ਨਾਲ ਧੱਕਾ ਕਰ ਰਹੇ, ਜਿਹੜੇ ਨਜਾਇਜ਼ ਹਾਜ਼ਰੀਆਂ ਲਾ ਰਹੇ ਨੇ, ਇਸ ਚੀਜ਼ ਨੂੰ ਜੋ ਸਾਡੇ ਨਾਲ ਧੱਕਾ ਹੋ ਰਿਹਾ ਹੈ, ਜੋ ਸਾਡੇ ਨਜਾਇਜ਼ ਪੈਸੇ ਖਾਧੇ ਜਾ ਰਹੇ ਨੇ, ਉਸ ਨੂੰ ਰੋਕਣ ਵਾਸਤੇ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਖੜਨ ਦੀ ਜ਼ਰੂਰਤ ਹੈ ਤੇ ਸਾਰੇ ਹੀ ਇਕੱਠੇ ਹੋਈਏ ਆਪਣੇ ਹੱਕਾਂ ਲਈ। ਇੰਨਾ ਹੀ ਕਹਿੰਦਾ ਹੈ ਸਭ ਨੂੰ ਜੈ ਭੀਮ।
ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰਾ ਨਾਮ ਜੋਗਿੰਦਰ ਕੌਰ ਹੈ ਜੀ। ਅਸੀਂ ਅੱਜ ਪਿੰਡ ਜੰਡ ਵਾਲੇ ਦੇ ਮਨਰੇਗਾ ਦੇ ਕੰਮ ਵਾਸਤੇ ਸਾਰੇ ਇਕੱਠੇ ਹੋਏ ਹਾਂ। ਸਾਨੂੰ ਜੀ ਮਨਰੇਗਾ ਦੀ ਨਾ ਤਾਂ ਦਿਹਾੜੀ ਸਹੀ ਢੰਗ ਨਾਲ ਪੈ ਰਹੀ ਹੈ ਤੇ ਨਾ ਹੀ ਸਾਨੂੰ ਕੋਈ ਵੀ ਭੱਤੇ ਬਾਰੇ ਦੱਸਿਆ ਜਾਂਦਾ ਹੈ। ਕਦੀ 240 ਤੇ ਕਦੀ 260। ਸਾਨੂੰ ਦੱਸਿਆ ਜਾਵੇ ਕਿ ਸਾਡੇ ਮਨਰੇਗਾ ਮਜ਼ਦੂਰਾਂ ਦੀ ਪੱਕੀ ਦਿਹਾੜੀ ਕਿੰਨੀ ਹੈ। ਸਾਨੂੰ ਕੋਈ ਪਤਾ ਨਹੀਂ ਲੱਗਦਾ। 6 ਦਿਨ ਕੰਮ ਲਿਆਉਂਦੇ, 6 ਦਿਨਾਂ ਤੋਂ ਬਾਅਦ ਕਈ ਮਹੀਨੇ ਪੈ ਜਾਂਦੇ ਜੀ, ਸਾਡਾ ਕੰਮ ਨਹੀਂ ਆਉਂਦਾ। ਕਹਿ ਦਿੰਦੇ ਤਾਂ ਤੁਹਾਡੀ ਬਚਤ ਨਹੀਂ ਹੈਗੀ, ਤਾਂ ਨਹੀਂ ਕੰਮ ਲਿਆਂਦਾ। ਸੈਕਟਰੀ ਬਦਲ ਦਿੰਦੇ ਆ, ਜਿਹੜਾ ਸੈਕਟਰੀ ਸਹੀ ਹੁੰਦਾ ਉਹਨੂੰ ਕੱਢ ਦਿੰਦੇ ਆ, ਨਵਾਂ ਸੈਕਟਰੀ ਲੈ ਆਉਂਦੇ ਆ, ਉਹਦੇ ਨਾਲ 4 ਕੁ ਮਹੀਨੇ ਸਹੀ ਰਹਿੰਦੇ ਆ, ਫਿਰ ਉਹਨੂੰ ਕੱਢ ਦਿੰਦੇ ਆ, ਨਵੇਂ ਤੋਂ ਨਵਾਂ। ਇਹ ਆਪਦਾ ਹੀ ਪੰਚਾਇਤ ਸਹਿਮਤੀ ਨਾਲ ਕੀਤੀ ਜਾਂਦੀ, ਨਵੇਂ ਤੋਂ ਨਵਾਂ ਮੇਟ ਰੱਖ ਲੈਂਦੇ ਆ। ਹੁਣ ਇਹੋ ਜਿਹੇ ਕਈ ਮੇਟ ਨੇ, ਉਹਨਾਂ ਨੂੰ ਆਨਲਾਈਨ ਫੋਟੋ ਨਹੀਂ ਕਰਨੀ ਆਉਂਦੀ। ਇੱਥੇ ਮੇਰੇ ਨਾਲ ਮੌਜੂਦ ਨੇ ਮਜ਼ਦੂਰ, ਜਿਨ੍ਹਾਂ ਦੀ ਵਿਚਾਰੇ ਨੇ 6 ਦਿਨ ਲਾਏ, ਉਹਨਾਂ ਦਾ 1 ਰੁਪਈਆ ਵੀ ਵਿੱਚ ਨਹੀਂ ਆਇਆ। ਇਹ ਸਿਰਫ ਮੇਟ ਦੀ ਗਲਤੀ ਹੋਣ ਕਾਰਨ ਸਾਰਾ ਕੁਝ ਹੋਇਆ ਹੈ। ਅੱਗੋਂ ਕਹਿੰਦੇ ਨੇ ਸਾਡੇ ਵੀ ਪੈਸੇ ਨਹੀਂ ਆਏ। ਗਲਤੀ ਤੁਹਾਡੀ ਸੀ, ਮਜ਼ਦੂਰਾਂ ਦੀ ਤਾਂ ਨਹੀਂ ਸੀ। ਮਜ਼ਦੂਰਾਂ ਨੇ ਤਾਂ 6 ਦਿਨ ਲਾਏ ਨੇ। ਪਹਿਲਾਂ ਤੋਂ ਕੰਮ ਉਡੀਕਦੇ ਰਹਿੰਦੇ ਨੇ, ਜਦੋਂ ਕੰਮ ਆ ਜਾਂਦਾ ਫਿਰ ਪੈਸੇ ਉਡੀਕਦੇ ਨੇ। ਉਹੀ ਉਹਨਾਂ ਮਜ਼ਦੂਰਾਂ ਦੇ ਹੱਥ 'ਚ ਪੈਸੇ ਨਾ ਆਉਣ ਤੇ ਉਹ ਮਜ਼ਦੂਰ ਜਾਵੇ ਤਾਂ ਜਾਵੇ ਕਿੱਥੇ? ਤੇ ਜਿਹੜੇ ਇਹ ਆਪ ਆਨਲਾਈਨ ਚਲਾਉਂਦੇ ਜੇ, ਇਹਨਾਂ ਦੇ ਬੜੇ ਛੇਤੀ ਪੈਸੇ ਆ ਜਾਂਦੇ ਨੇ। ਤੇ ਇਸ ਲਈ ਬਈ ਸਾਨੂੰ ਸਾਡੇ ਹੱਕ ਦਵਾਏ ਜਾਣ ਤੇ ਮਨਰੇਗਾ, ਜੋ ਵੀ ਮਨਰੇਗਾ ਹੈ, ਮਜ਼ਦੂਰ ਨਰੇਗਾ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਵੀ ਸਾਰੇ ਆਪਦੇ ਹੱਕਾਂ ਲਈ ਖੜੇ ਹੋ ਤੇ ਆਪਾਂ ਇੱਕ ਮੁੱਠ ਹੋ ਕੇ ਇਹਨਾਂ ਦਾ, ਪੰਚਾਇਤਾਂ ਦਾ ਅਤੇ ਜਿਹੜੇ ਅੱਗੋਂ ਅਗਾਊਂ ਲੀਡਰ ਬੈਠੇ ਨੇ ਖਾਣ ਵਾਲੇ, ਇਹਨਾਂ ਦਾ ਆਪਾਂ ਮੁਕਾਬਲਾ ਕਰੀਏ। ਜੈ ਭੀਮ, ਜੈ।
ਹਾਂਜੀ।
ਇਹਨਾਂ ਦੇ ਜੀ, ਇਹ ਮਸਟੋਲ ਚ ਹਾਜ਼ਰੀ ਮੇਟ ਨੇ ਹਾਂਜੀ, ਮੈਂ ਬਸ ਦੱਸ ਦਿੱਤਾ ਤੁਹਾਨੂੰ, ਖਾਲੀ ਥਾਂ ਦੀ ਫੋਟੋ ਖਿੱਚਤੀ।
ਆਪ ਬੋਲਣਗੇ, ਆਪ।
6 ਦਿਨ ਆ ਬਜ਼ੁਰਗ ਦੋਨਾਂ ਜੀਆਂ ਦੇ 3200 ਰੁਪਏ ਮਰਿਆ, 6-6 ਦਿਨ, 12 ਦਿਨ ਮਰਿਆ।
ਹਾਂਜੀ ਬਾਪੂ।
ਸਾਡੇ ਦੇਖੋ ਜੀ, ਸਾਡੇ 6-6 ਦਿਨ ਲੱਗੇ। ਮੇਰੇ ਪੈਸੇ ਆਏ ਆ, ਮੇਰੇ ਆਏ ਆ 1560 ਰੁਪਏ 6 ਦਿਨਾਂ ਦੇ। ਉਹਨਾਂ ਦਾ ਪੈਸਾ ਨਹੀਂ ਅਜੇ ਆਇਆ।
ਉਹ ਅਸੀਂ ਮੋਬਾਈਲ ਤੇ ਚੈੱਕ ਕਰਾਇਆ, ਉਹ ਕਹਿੰਦੇ ਵੀ ਦਿਹਾੜੀਆਂ ਜਿਹੜੀਆਂ ਆਨਲਾਈਨ ਗਈ ਹੋਈ ਆ ਤੇ ਦਿਹਾੜੀ ਹਾਜ਼ਰੀ ਨਹੀਂ ਪਾਈਆਂ ਹੋਈਆਂ। ਇਹ ਕਿਉਂ ਨਹੀਂ ਪਾਈਆਂ ਗਈਆਂ?
ਪਵਾ ਲੈਂਦੇ ਹਾਂ। ਹੋਰ ਕੋਈ ਬੋਲਣਾ ਚਾਹੁੰਦਾ ਜੀ?
ਬੋਲਦਾ ਜੀ। ਜੈ ਭੀਮ, ਜੈ ਭਾਰਤ। ਸਾਡੇ ਕੋਲ ਪਹੁੰਚੇ ਅੱਜ ਫਿਰੋਜ਼ਪੁਰ ਤੋਂ ਬੱਗਾ ਸਿੰਘ ਪ੍ਰਧਾਨ ਜੀ, ਪਿੰਡ ਜੰਡ ਵਾਲਾ ਭੀਮੇ ਸ਼ਾਹ ਜੀ। ਜੇ ਕੋਈ ਵੀ ਲੇਬਰ ਕੋਈ ਵੀ ਪੰਚਾਇਤ ਦੇ ਖਿਲਾਫ ਬੋਲਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਡਰਾਇਆ ਜਾਂਦਾ ਹੈ। GSR ਦਾ ਵੀ ਹੱਕ ਨਹੀਂ ਇਹ ਗੱਲ ਕਹਿਣ ਦਾ ਕਿ ਅਸੀਂ ਤੁਹਾਡੇ ਕਾਰਡ ਕੱਟ ਦਾਂਗੇ ਜੀ। ਪੰਚਾਇਤ ਵੀ ਬੋਲਦੀ ਆ ਤੇ ਕਹਿੰਦੇ ਵੀ ਜੇ ਤੁਸੀਂ ਦੂਜੇ ਬੰਨੇ ਜਾਓਗੇ, ਲੇਬਰ ਕੋਰਟ ਵਾਲੇ ਬੰਨੇ, ਤਾਂ ਤੁਹਾਡੇ ਨਰੇਗਾ ਦੇ ਕਾਰਡ ਕੱਟੇ ਜਾਣਗੇ, ਕੰਮ ਨਹੀਂ ਦਿੱਤਾ ਜਾਊਗਾ ਜੀ। ਪੰਚਾਇਤ ਦਾ ਕਿਸੇ ਦਾ ਹੱਕ ਨਹੀਂ ਗਾ ਜੀ, ਇਹ ਸਾਡਾ ਆਪਦਾ ਹੱਕ ਆ। ਇਹ ਕੌਣ ਹੁੰਦੇ ਆ ਜੀ ਸਾਡੇ ਕਾਰਡ ਕੱਟਣ ਵਾਲੇ? ਇਹ ਸੈਕਟਰੀ ਜੀ ਨੂੰ ਆਰਡਰ ਕੀਤੇ ਜਾਣ ਤੇ ਸਾਨੂੰ ਲੋਕਪਾਲ ਅਦਾਲਤ ਵੱਲੋਂ ਆਰਡਰ ਵੀ ਮਿਲੇ ਹੋਏ ਆ। ਸਾਡਾ ਜੋ ਬਾਇਓਡਾਟਾ ਹੈ ਆਪਣੇ ਅਰਨੀ ਵਾਲਾ ਬਲਾਕ BDO ਦਫ਼ਤਰ ਪਹੁੰਚਿਆ ਹੋਇਆ ਜੀ। ਇਹ ਸਾਨੂੰ ਕੰਮ ਨਹੀਂ ਦੇ ਰਹੇ ਗੇ, ਇਹਨਾਂ ਨਾਲ ਗੱਲਬਾਤ ਕੀਤੀ ਜਾਵੇ ਜੀ।